ਸਦਾ ਨਿਸ਼ਾਨ ਝੂਲਦੇ ਰਹਿਣ ਪੰਥ ਪਿਆਰੇ ਦੇ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਹਾਂਜੀ, ਇਹ ਨੇ ਸਾਡੇ ਸਰਦਾਰ ਤੇਜਾ ਸਿੰਘ ਫੌਜੀ, ਪਿੰਡ ਰੱਲਾ, ਜ਼ਿਲ੍ਹਾ ਮਾਨਸਾ। ਪੈਸੇ ਤਾਂ ਬਹੁਤ ਹੁੰਦੇ ਆ ਲੋਕਾਂ ਕੋਲੇ, ਪਰ ਦਿਲ ਕਿਸੇ ਕਿਸੇ ਕੋਲੇ ਹੁੰਦਾ ਹੈ। ਉਹ ਹੈ ਦਿਲ ਸਰਦਾਰ ਤੇਜਾ ਸਿੰਘ ਕੋਲੇ। ਤੇ ਨਾਲ ਆਏ ਨੇ ਸਾਡੇ ਪ੍ਰਧਾਨ ਜੀ। ਇਹ ਗੱਡੀ ਹੈ ਜਿਹੜਾ ਗੁਰੂ ਘਰ ਨੂੰ ਪਾਲਕੀ ਸਾਹਿਬ ਵਾਸਤੇ ਜਿਹੜੀ ਉਹ ਸੇਵਾ ਦਿੱਤੀ ਹੈ ਸਰਦਾਰ ਤੇਜਾ ਸਿੰਘ ਫੌਜੀ ਨੇ। ਗੁਰਦੁਆਰਾ ਸੰਗਤਸਰ ਸਾਹਿਬ ਪਿੰਡ ਰੱਲਾ ਪਾਲਕੀ ਸਾਹਿਬ ਵਾਸਤੇ ਗੱਡੀ ਜਿਹੜੀ ਉਹ ਭੇਟ ਕਰੀ ਹੈ ਕਿ ਟਰਾਲੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਕਈ ਵਾਰ ਸਫਾਈ ਨਹੀਂ ਵੀ ਹੁੰਦੀ, ਤੇ ਇਹ ਬਿਲਕੁਲ ਪਾਲਕੀ ਸਾਹਿਬ ਵਾਸਤੇ ਸਪੈਸ਼ਲ ਗੱਡੀ ਹੈ ਜਿਹੜੀ ਉਹ ਦਿੱਤੀ ਗਈ ਹੈ। ਗੱਡੀ ਦਾ ਨਿਰੀਖਣ ਕਰ ਰਹੇ ਪ੍ਰਧਾਨ ਸਰਦਾਰ ਜਗਦੇਵ ਸਿੰਘ ਜਨਾਗਲ। ਇਹ ਕੁੰਡੀਆਂ ਲੱਗੀਆਂ ਨੇ ਚਾਨਣੀ ਸਾਹਿਬ ਬੰਨ੍ਹਣ ਵਾਸਤੇ ਤੇ ਬਹੁਤ ਵਧੀਆ ਤਰੀਕੇ ਤੇ ਢੰਗ ਦੇ ਨਾਲ ਹੈ ਜਿਹੜੀ ਉਹ ਗੱਡੀ ਤਿਆਰ ਕੀਤੀ ਗਈ ਹੈ। ਕਮੇਟੀ ਨੇ ਵੀ ਬਹੁਤ ਧੰਨਵਾਦ ਕੀਤਾ ਸਰਦਾਰ ਤੇਜਾ ਸਿੰਘ ਦਾ ਵੀ ਵਧੀਆ ਗੱਲ ਹੈ, ਇਸ ਚੀਜ਼ ਦੀ ਸਾਨੂੰ ਜ਼ਰੂਰਤ ਵੀ ਸੀ। ਵੀਡੀਓ ਚੰਗੀ ਲੱਗੀ ਤਾਂ ਕਮੈਂਟ ਜ਼ਰੂਰ ਕਰਨਾ ਤੇ ਸਾਰਿਆਂ ਨੇ ਤਹਿ ਦਿਲੋਂ ਧੰਨਵਾਦ ਕੀਤਾ, ਖੁਸ਼ੀ ਮਨਾਈ। ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਦੇ ਹਵਾਲੇ ਹੈ ਜਿਹੜਾ ਉਹ ਚਾਬੀ ਤੇ ਗੱਡੀ ਦਿੱਤੀ ਗਈ। ਧੰਨਵਾਦ ਜੀ।